ਖਬਰ ਦੇਖਣ ਤੋਂ ਪਹਿਲਾਂ ਚੈਨਲ ਨੂੰ like ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਵੀ ਦਿਓ ਤਾਂ ਜੋ ਚੈਨਲ ਨੂੰ ਹੋਰ ਬਿਹਤਰ ਬਣਾਇਆ ਜਾ ਸਕੇ। ਪੁਰਾਣੀ ਪੈਨਸ਼ਨ ਬਹਾਲੀ ਸਾਂਝਾ ਮੋਰਚਾ ਪੰਜਾਬ ਦੇ ਬੈਨਰ ਹੇਠ ਇਕਾਈ ਫਗਵਾੜਾ ਦੇ ਸਥਾਨਕ ਏਡੀਸੀ ਦਫ਼ਤਰ ਸਾਹਮਣੇ ਸਰਕਾਰ ਦੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਵਾਅਦਾ ਖਿਲਾਫੀ ਦੇ ਰੋਸ ਵਜੋਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਅਤੇ ਪੱਚੀ ਫਰਵਰੀ ਦੀ ਸੰਗਰੂਰ ਵਿਖੇ ਹੋ ਰਹੀ ਪੈਨਸ਼ਨ ਪ੍ਰਾਪਤੀ ਰੈਲੀ ਲਈ ਮੁਲਾਜ਼ਮਾਂ ਨੂੰ ਲਾਮਬੰਦ ਕੀਤਾ। ਇਸ ਮੌਕੇ ਗੁਰਮੁਖ ਸਿੰਘ ਲੋਕ ਪ੍ਰੇਮੀ, ਪਰਮਿੰਦਰਪਾਲ, ਅਜੇ ਕੁਮਾਰ, ਜਸਵੀਰ ਸਿੰਘ ਸੈਣੀ, ਕੁਲਦੀਪ ਕੌੜਾ, ਜਸਵੀਰ ਭੰਗੂ ਆਦਿ ਨੇ ਨਵੀਂ ਪੈਨਸ਼ਨ ਦੇ ਮਾਰੂ ਪ੍ਰਭਾਵਾਂ ਬਾਰੇ ਮੁਲਾਜ਼ਮਾਂ ਨੂੰ ਦੱਸਿਆ। ਬੁਲਾਰਿਆਂ ਨੇ ਸੰਗਰੂਰ ਰੈਲੀ ਨੂੰ ਸਫਲ ਬਣਾਉਣ ਲਈ ਹਰ ਇੱਕ ਮੁਲਾਜ਼ਮ ਸਾਥੀ ਦਾ ਨਾਲ ਰਾਬਤਾ ਕਾਇਮ ਕਰਨ ਕੇ ਵੱਡਾ ਕਾਫਲਾ ਕਰਨ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਸਰਕਾਰ ਆਪਣਾ ਕੀਤਾ ਵਾਅਦਾ ਪੂਰਾ ਨਾ ਕਰਕੇ ਮੁਲਾਜ਼ਮਾਂ ਦਾ ਭਵਿੱਖ ਰੋਲ ਰਹੀ ਹੈ। ਆਗੂਆਂ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਸਰਕਾਰ ਨੇ ਪੁਰਾਣੀ ਪੈਨਸ਼ਨ ਬਹਾਲ ਕਰਨ ਵਿੱਚ ਹੋਰ ਦੇਰੀ ਕੀਤੀ ਤਾਂ ਜਾਂ ਟਾਲਾ ਵੱਟਿਆ ਤਾਂ ਸੰਘਰਸ਼ ਹੋਰ ਤੇਜ਼ ਤੇ ਵਿਆਪਕ ਹੋਵੇਗਾ। ਇਸ ਮੌਕੇ ਰਵਿੰਦਰ ਬੰਗਾ, ਹਰਸਿਮਰਨ ਸਿੰਘ, ਰਾਮਪਾਲ, ਗੌਰਵ ਕੁਮਾਰ, ਪ੍ਰਵੀਨ ਕੁਮਾਰ, ਨਵਜੀਤ ਜੱਗੀ, ਪੂਨਮ, ਅਕਬਰ ਖਾਨ ਆਦਿ ਸਮੇਤ ਵੱਡੀ ਗਿਣਤੀ ਵਿੱਚ ਅਧਿਆਪਕ ਆਗੂ ਹਾਜ਼ਰ ਸਨ।
ਅੱਜ ਪੁਰਾਣੀ ਪੈਨਸ਼ਨ ਬਹਾਲੀ ਸਾਂਝਾ ਮੋਰਚਾ ਦੇ ਸੱਦੇ ਦੇ ਉੱਪਰ ਫਗਵਾੜਾ ਬਲਾਕ ਦੇ ਵਿੱਚ ਪੈਨਸ਼ਨ ਬਹਾਲੀ ਦੇ ਲਈ ਜਿਹੜੀ ਪੱਚੀ ਤਰੀਕ ਦੀ ਰੈਲੀ ਹੋ ਰਹੀ ਆ, ਉਹਦੇ ਲਾਮਬੰਦੀ ਦੇ ਲਈ ਆਪਾਂ ਸਾਰੇ ਇਕੱਠੇ ਹੋਏ ਸੀ ਤੇ ਇਹਦੇ ਨਾਲ ਨਾਲ ਅੱਜ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਵੀ ਫੂਕਿਆ ਗਿਆ। ਇਹ ਪੁਤਲਾ ਇਸ ਕਰਕੇ ਫੂਕਿਆ ਗਿਆ ਕਿ ਪੰਜਾਬ ਸਰਕਾਰ ਨੂੰ ਜਿਹੜੀਆਂ ਸਾਡੀਆਂ ਜਮਹੂਰੀ ਮੰਗਾਂ ਜਿਹੜੀਆਂ ਹੈਗੀਆਂ, ਉਹਦੇ ਵਿੱਚ ਜਿਹੜੀ ਪਹਿਲੀ ਮੰਗ ਹੈਗੀ ਆ ਪੈਨਸ਼ਨ ਦੀ, ਉਹ ਚੇਤਾ ਕਰਾਉਣ ਦੇ ਲਈ, ਕਿਉਂਕਿ ਜਿਹੜੀ ਸਰਕਾਰ ਹੈ ਉਹ ਲਗਾਤਾਰ ਮੀਟਿੰਗਾਂ ਦੇ ਦੇ ਕੇ ਭੱਜ ਰਹੀ ਆ। ਇੱਕ ਮੀਟਿੰਗ ਦਿੰਦੀ ਆ, ਦੂਜੀ ਦੂਜੀ ਆਉਂਦੀ, ਦੂਜੀ ਦੇ ਕੇ ਤੀਜੀ, ਲਗਾਤਾਰ ਇਸ ਤਰ੍ਹਾਂ ਸਰਕਾਰ ਜਿਹੜੀ ਆਪਣੇ ਵਾਅਦੇ ਤੋਂ ਮੁੱਕਰਦੀ ਆ। ਉਹੀ ਸਰਕਾਰ ਆ ਜਿਹੜੀ ਕਿਸੇ ਵੇਲੇ ਸਾਡੇ ਧਰਨਿਆਂ ਵਿੱਚ ਆ ਕੇ ਇਹ ਫੈਸਲਾ ਕਰਦੀ ਸੀ, ਇਹ ਅਨਾਉਂਸ ਕਰਦੀ ਸੀ ਕਿ ਅਸੀਂ ਸਾਨੂੰ ਸਰਕਾਰ ਦੇ ਵਿੱਚ ਲੈ ਕੇ ਆਓ, ਅਸੀਂ ਆਉਂਦੇ ਸਾਰ ਹੀ ਜਿਹੜੀ ਪਹਿਲੀ ਕੈਬਨਿਟ ਮੀਟਿੰਗ ਹੋਊਗੀ ਉਹਦੇ ਵਿੱਚ ਤੁਹਾਡੀ ਪੁਰਾਣੀ ਪੈਨਸ਼ਨ ਦਾ ਜਿਹੜਾ ਮੁੱਦਾ ਹੈ ਉਹ ਹੱਲ ਕਰਾਂਗੇ। ਪਰ ਜਿਸ ਤਰ੍ਹਾਂ ਕਹਿੰਦੇ ਵੀ ਜਿਹੜਾ ਆਪਣੇ ਗਿਰਗਟ ਆਪਣਾ ਜਿਹੜਾ ਰੰਗ ਬਦਲਦਾ, ਇਸੇ ਤਰ੍ਹਾਂ ਇਹ ਸਰਕਾਰ ਦੇ ਜਿਹੜੇ ਬੈਠੇ ਸਾਡੇ ਜਿਹੜੇ ਮੰਤਰੀ ਸਾਹਿਬਾਨ ਆ, ਇਹ ਸਾਡੇ ਵਿੱਤ ਮੰਤਰੀ ਆ, ਸਾਡੇ ਮੁੱਖ ਮੰਤਰੀ ਸਾਹਿਬ ਆ, ਇਹਨਾਂ ਨੇ ਵੀ ਸਰਕਾਰ ਬਣਦੇ ਸਾਰ ਹੀ ਆਪਣਾ ਰੰਗ ਦਿਖਾਇਆ ਔਰ ਜਿਹੜੀ ਸਾਡੀ ਜਿਹੜੀ ਭਖਦੀ ਮੰਗ ਸੀ ਪੁਰਾਣੀ ਪੈਨਸ਼ਨ ਦੀ, ਉਹ ਤੋਂ ਪਹਿਲੀ ਵਾਰ ਆਉਂਦੇ ਸਾਰ ਹੀ ਟਾਲਾ ਵੱਟ ਗਏ। ਆਉਂਦੇ ਸਾਰ ਹੀ ਤੇ ਟਾਲ ਮਟਾਲ ਜਿਹੜੀ ਕਰਨੀ ਉਹ ਸ਼ੁਰੂ ਕਰ ਦਿੱਤੀ ਔਰ ਨਤੀਜਾ ਇਹਦਾ ਇਹ ਨਿਕਲਿਆ ਵੀ ਹੁਣ ਸਾਨੂੰ ਲਗਾਤਾਰ ਦੋ ਸਾਲ ਹੋ ਗਏ ਸੜਕਾਂ ਦੇ ਉੱਪਰ ਧਰਨੇ ਮੁਜ਼ਾਹਰੇ ਕਰਦਿਆਂ ਨੂੰ, ਔਰ ਇਹਨਾਂ ਨੇ ਆਪਣੇ ਕੰਨਾਂ ਵਿੱਚ ਰੂੰ ਦਿੱਤਾ ਹੋਇਆ ਕਿ ਸਾਨੂੰ ਤੁਹਾਡੀ ਜਿਹੜੀ ਇਹ ਮੰਗ ਹੈ ਉਹ ਸੁਣਨਾ ਬਿਲਕੁਲ ਗਵਾਰਾ ਨਹੀਂ ਹੈਗਾ ਤੇ ਨਾ ਹੀ ਅਸੀਂ ਤੁਹਾਡੀ ਇਹ ਜਿਹੜੀ ਮੰਗ ਹੈ ਪੂਰੀ ਕਰਨੀ ਹੈ। ਹੁਣ ਇਸ ਤੋਂ ਸਾਨੂੰ ਇਹ ਸਾਬਤ ਹੋ ਰਿਹਾ ਵੀ ਜਿਹੜੀ ਇਹ ਸਰਕਾਰ ਇਹਦੀ ਨੀਅਤ ਵਿੱਚ ਖੋਟ ਆ, ਇਹ ਨਹੀਂ ਚਾਹੁੰਦੀ ਵੀ ਸਰਕਾਰ ਜਿਹੜੀ ਹੈਗੀ ਆ ਉਹ ਜਿਹੜੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਦੇਵੇ।
ਔਰ ਇਹ ਸਰਕਾਰ ਦੀ ਧੌਣ ਦੇ ਉੱਪਰ ਉਸ ਗੋਡਾ ਰੱਖਣ ਦੇ ਲਈ ਜਿਹੜੀ ਅਸੀਂ ਹੁਣ ਪੱਚੀ ਤਰੀਕ ਜਿਹੜੀ ਰੈਲੀ ਆ, ਉਹ ਸੰਗਰੂਰ ਵਿੱਚ ਜਿਹੜੀ ਆ ਉਹ ਰੱਖੀ ਹੈਗੀ ਆ। ਔਰ ਅਸੀਂ ਸਾਰੇ ਮੁਲਾਜ਼ਮ, ਪੂਰੇ ਪੰਜਾਬ ਦੇ ਜਿੰਨੇ ਮੁਲਾਜ਼ਮ ਹੈਗੇ, ਪੁਰਾਣੀਆਂ ਤੇ ਨਵੀਆਂ ਸਾਰੀਆਂ ਜਥੇਬੰਦੀਆਂ, ਇਹ ਸੱਕਰੇ ਤੋਂ ਲੈ ਕੇ ਜ਼ਮੀਨ ਲੈਵਲ ਦਾ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਹੈਗੀਆਂ, ਉਹ ਇਸ ਰੈਲੀ ਦੇ ਵਿੱਚ ਹੁੰਮ ਹੁਮਾ ਕੇ ਪੁੱਜਣਗੀਆਂ ਤੇ ਇਹ ਸਰਕਾਰ ਨੂੰ ਦੱਸ ਦੇਣਗੀਆਂ ਜਿਹੜਾ ਮੁਲਾਜ਼ਮਾਂ ਜਿਹੜਾ ਏਕਾ ਆ ਉਹ ਕਿੰਨਾ ਕੁ ਹੈਗਾ, ਤੇ ਸਰਕਾਰ ਦੀ ਧੌਣ ਦੇ ਉੱਤੇ ਜਿਹੜਾ ਗੋਡਾ ਰੱਖ ਕੇ ਜਿਹੜੀਆਂ ਅਸੀਂ ਆਪਣੀ ਜਿਹੜੀ ਮੰਗ ਆ ਉਹ ਮਨਵਾਉਣੀ ਆ। ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹੈਗੇ ਆ ਕਿ ਜਿਹੜਾ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਐਮਪੀ ਇਲੈਕਸ਼ਨ ਹੋਣ ਹੋਣ ਵਾਲੀ ਹੈਗੀ ਆ, ਔਰ ਇਹ ਸਰਕਾਰ ਨੂੰ ਪੂਰਾ ਯਕੀਨ ਹੈਗਾ ਵੀ ਅਸੀਂ ਤੇਰਾਂ ਦੀ ਤੇਰਾਂ ਜਿਹੜੀਆਂ ਸੀਟਾਂ ਅਸੀਂ ਜਿੱਤਣੀਆਂ। ਪਰ ਇਹ ਸਰਕਾਰ ਨੂੰ ਇਹ ਚੈਲੰਜ ਕਰਦੇ ਵੀ ਸਰਕਾਰ ਨੂੰ ਅਸੀਂ ਤੇਰਾਂ ਸੀਟਾਂ ਕਿਸੇ ਵੀ ਹਾਲਤ ਵਿੱਚ ਨਹੀਂ ਜਿੱਤਣ ਦਿਆਂਗੇ। ਅਗਰ ਸਰਕਾਰ ਨੇ ਤੇਰਾਂ ਸੀਟਾਂ ਜਿੱਤਣੀਆਂ ਤਾਂ ਉਸ ਤੋਂ ਪਹਿਲਾਂ ਸਰਕਾਰ ਨੂੰ ਜਿਹੜੇ ਮੁਲਾਜ਼ਮਾਂ ਨਾਲ ਜਿਹੜੇ ਕੀਤੇ ਵਾਅਦੇ ਆ ਉਹ ਪੂਰੇ ਕਰਨੇ ਪੈਣਗੇ। ਜਿਹੜੀ ਸਰਕਾਰ ਜਿਹੜੀ ਸਾਡੇ ਪੁਰਾਣੀ ਪੈਨਸ਼ਨ ਉੱਪਰ ਜਿਹੜੀ ਇਸ ਵੇਲੇ ਸੱਪ ਵਾਂਗੂ ਕੁੰਡਲੀ ਮਾਰ ਕੇ ਬੈਠੀ ਹੋਈ ਆ, ਉਹਨੂੰ ਆਪਣੀ ਜਿਹੜੀ ਕੁੰਡਲੀ ਖੋਲ੍ਹਣੀ ਪਏਗੀ। ਮੁਲਾਜ਼ਮਾਂ ਜਿਹੜਾ ਹੱਕ ਹੈ ਜੀ ਪੁਰਾਣੀ ਪੈਨਸ਼ਨ ਆ, ਉਹ ਮੁਲਾਜ਼ਮਾਂ ਨੂੰ ਦੇਣੀ ਹੀ ਪਏਗੀ, ਹਰ ਹਾਲਤ ਵਿੱਚ ਦੇਣੀ ਪਏਗੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਅੱਜ ਫਗਵਾੜਾ ਦੇ ਵਿੱਚ ਸਮੂਹ ਐਨਪੀਐਸ, ਜਾਣੀ ਕਿ ਉਹ ਕਰਮਚਾਰੀ ਜਿਨ੍ਹਾਂ ਦੇ ਉੱਤੇ ਦੋ ਹਜ਼ਾਰ ਚਾਰ ਤੋਂ ਬਾਅਦ ਨਵੀਂ ਪੈਨਸ਼ਨ ਐਨਪੀਐਸ ਜਿਹੜੀ ਆ ਉਹ ਸਰਕਾਰਾਂ ਵੱਲੋਂ ਥੋਪ ਦਿੱਤੀ ਗਈ ਆ। ਇਹ ਐਨਪੀਐਸ ਨੂੰ ਅਸੀਂ ਜਿਹੜੇ ਕਰਮਚਾਰੀ ਆ, ਇਹਨੂੰ ਨਿਊ ਪੈਨਸ਼ਨ ਨਹੀਂ, ਅਸੀਂ ਇਹਨੂੰ ਐਨਪੀਐਸ ਨੂੰ ਨੋ ਪੈਨਸ਼ਨ ਸਕੀਮ ਮੰਨਦੇ ਆ, ਕਿਉਂਕਿ ਇਸ ਪੈਨਸ਼ਨ ਦੇ ਨਾਲ ਇੱਕ ਅਠਵੰਜਾ ਸਾਲ ਦੀ ਉਮਰ ਤੋਂ ਬਾਅਦ ਰਿਟਾਇਰ ਹੋਏ ਕਰਮਚਾਰੀ ਨੂੰ ਜਿਹੜੀ ਪੈਨਸ਼ਨ ਲੱਗਣੀ ਆ ਉਹ ਪੱਚੀ ਸੌ ਰੁਪਈਆ, ਅਠਾਈ ਸੌ ਰੁਪਈਆ, ਇਕੱਤੀ ਸੌ ਰੁਪਈਆ, ਹੱਦ ਇੰਨੀ ਕੁ ਪੈਨਸ਼ਨ ਲੱਗਣੀ ਆ। ਉਸ ਵੇਲੇ ਸਮੇਂ ਦੇ ਵਿੱਚ ਜਾ ਕੇ ਇਸ ਪੈਸੇ ਦਾ ਵੀ ਕੋਈ ਮੁੱਲ ਨਹੀਂ ਰਹਿਣਾ। ਇਸ ਕਰਕੇ ਇਹਨਾਂ ਕਰਮਚਾਰੀਆਂ ਦਾ ਬੁਢਾਪਾ ਬਿਲਕੁਲ ਸੁਰੱਖਿਅਤ ਨਹੀਂ ਹੈਗਾ ਤੇ ਜਿਹੜੀ ਵੱਡੀ ਨਾਫਰਮਾਨੀ, ਵੱਡੀ ਵਾਅਦਾ ਖਿਲਾਫੀ ਅੱਜ ਦੀ ਮੌਜੂਦਾ ਪੰਜਾਬ ਸਰਕਾਰ ਸਾਡੇ ਨਾਲ ਕਰ ਰਹੀ ਆ। ਇਹਨਾਂ ਨੇ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਆਉਂਦਿਆਂ ਹੀ ਪੁਰਾਣੀ ਪੈਨਸ਼ਨ ਜਿਹੜੀ ਆ ਲਾਗੂ ਕਰਾਂਗੇ। ਉਸ ਤੋਂ ਬਾਅਦ ਇਹਨਾਂ ਨੇ ਇੱਕ ਜਾਅਲੀ ਜਿਹਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਸੀ। ਦੇਖੋ, ਇਹ ਸਰਕਾਰ ਨੇ ਪੈਰ ਪੈਰ ਤੇ ਲੋਕਾਂ ਦੇ ਨਾਲ ਝੂਠ ਬੋਲੇ, ਬੜੇ ਬੜੇ ਬੋਰਡ ਲਾਏ ਔਰ ਵੱਡੀਆਂ ਵੱਡੀਆਂ ਗੱਲਾਂ ਲਿਖੀਆਂ, ਵਾਅਦੇ ਕੀਤੇ, ਔਰ ਹੁਣ ਇਹ ਕਿਹਾ ਜਾ ਰਿਹਾ ਕਿ ਅਸੀਂ ਆਹ ਕੰਮ ਕਰ ਦਿੱਤਾ, ਅਸੀਂ ਉਹ ਕੰਮ ਕਰ ਦਿੱਤਾ। ਇਹਦੇ ਵਿੱਚ ਜੀ ਪਚਾਨਵੇਂ ਪਰਸੈਂਟ ਜਿਹੜਾ ਆ ਉਹ ਝੂਠ ਬੋਲਿਆ ਜਾ ਰਿਹਾ। ਲੋਕਾਂ ਦੇ ਵਿੱਚ ਤਾਂ ਇਹ ਫੈਲਾਇਆ ਜਾ ਰਿਹਾ ਕਿ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਹੈ, ਇੱਕ ਵਾਰ ਇਹ ਫੈਲਾਇਆ ਜਾ ਰਿਹਾ, ਪਰ ਅਜੇ ਪੁਰਾਣੀ ਪੈਨਸ਼ਨ ਦੇ ਉੱਤੇ ਕੋਈ ਵੀ ਕੰਮ ਨਹੀਂ ਹੋਇਆ। ਜ਼ੀਰੋ ਪੁਆਇੰਟ ਜ਼ੀਰੋ ਇੱਕ ਪਰਸੈਂਟ ਵੀ ਹਜੇ ਕੰਮ ਜਿਹੜਾ ਉਹ ਤੁਰਿਆ ਨਹੀਂ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਲਈ। ਸਾਨੂੰ ਲੱਗਦਾ ਸਰਕਾਰ ਦੀ ਜਿਹੜੀ ਨੀਅਤ ਆ ਉਹ ਬਿਲਕੁਲ ਖਰਾਬ ਆ। ਇਹਨਾਂ ਨੇ ਪੁਰਾਣੀ ਪੈਨਸ਼ਨ ਲਾਗੂ ਕਰਨ ਦੀ ਅੰਦਰ ਖਾਤੇ ਕੋਈ ਨੀਤੀ ਨਹੀਂ ਬਣਾਈ। ਇਸੇ ਤਰ੍ਹਾਂ ਕੋਈ ਮੁਲੰਮਾ ਜਿਹਾ ਚਾੜ੍ਹ ਕੇ, ਕੋਈ ਇਧਰਲੀ ਉਧਰਲੀ ਕੋਈ ਕੱਚੀ ਪੱਕੀ ਜਿਹੀ ਨੀਤੀ ਲਿਆ ਕੇ ਆਪਣਾ ਪੱਲਾ ਝਾੜਨਾ ਚਾਹੁੰਦੇ ਆ, ਮੁਲਾਜ਼ਮਾਂ ਦੇ ਨਾਲ ਜਿਹੜਾ ਧੋਖਾ ਕਰਨਾ ਚਾਹੁੰਦੇ ਆ।
ਉਸ ਦੇ ਖਿਲਾਫ ਅਸੀਂ ਅੱਜ ਫਗਵਾੜਾ ਦੇ ਵਿੱਚ ਭਗਵੰਤ ਮਾਨ ਦਾ, ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਹੈਗਾ ਤੇ ਨਾਲ ਦੀ ਨਾਲ ਪੱਚੀ ਤਰੀਕ ਨੂੰ ਸੰਗਰੂਰ ਪੁਰਾਣੀ ਪੈਨਸ਼ਨ ਬਹਾਲੀ ਸਾਂਝਾ ਮੋਰਚਾ ਵੱਲੋਂ ਇੱਕ ਵੱਡੀ ਰੈਲੀ ਰੱਖੀ ਗਈ ਆ। ਉਸ ਰੈਲੀ ਦੇ ਵਿੱਚ ਸਾਰੀਆਂ ਪੈਨਸ਼ਨ ਤੇ ਲੜਨ ਵਾਲੀਆਂ ਧਿਰਾਂ ਤੇ ਸਾਰੇ ਐਨਪੀਐਸ ਕਰਮਚਾਰੀ ਤੇ ਹੋਰ ਉਹਨਾਂ ਦੀਆਂ ਜਿਹੜੀਆਂ ਹਮਾਇਤੀ ਧਿਰਾਂ ਆ, ਉਹ ਸਾਰੀਆਂ ਸ਼ਾਮਲ ਹੋਣਗੀਆਂ। ਇਹ ਲਾਮਿਸਾਲ ਰੈਲੀ ਹੋਵੇਗੀ। ਮੈਂ ਮੀਡੀਆ ਦੇ ਰਾਹੀਂ ਸਾਰੇ ਐਨਪੀਐਸ ਕਰਮਚਾਰੀਆਂ ਨੂੰ ਤੇ ਹਮਾਇਤੀ ਕਰਮਚਾਰੀਆਂ ਨੂੰ ਇਹ ਬੇਨਤੀ ਕਰਦਾ, ਸਾਰੇ ਲੋਕਾਂ ਨੂੰ ਕਿ ਉਸ ਰੈਲੀ ਦੇ ਵਿੱਚ ਵੱਧ ਚੜ੍ਹ ਕੇ ਸਾਡਾ ਸਾਥ ਦਿਓ, ਸਾਰੇ ਇਸ ਰੈਲੀ ਦੇ ਵਿੱਚ ਆਓ ਤਾਂ ਕਿ ਸਰਕਾਰ ਨੂੰ ਜਿਹੜਾ ਆ ਉਹ ਸਹੀ ਰਸਤਾ ਦਿਖਾਇਆ ਜਾ ਸਕੇ ਤੇ ਆਪਣਾ ਹੱਕ ਲਿਆ ਜਾ ਸਕੇ, ਉਸ ਨੂੰ ਆਪਣਾ ਵਾਅਦਾ ਪੂਰਾ ਕਰਨ ਦੇ ਲਈ ਮਜਬੂਰ ਕੀਤਾ ਜਾ ਸਕੇ।